ਆਪਣੇ ਪਹਿਲੇ ਹੀ ਗਾਣੇ ਦੇ ਨਾਲ ਮਸ਼ਹੂਰ ਹੋਣ ਵਾਲੇ ਰਣਜੀਤ ਬਾਵਾ, ਜੱਟ ਦੀ ਅਕਲ ਗਾਣਾ ਜੋ ਕਿ ਚਰਨ ਲਿਖਾਰੀ ਦੇ ਵੱਲੋਂ ਲਿਖਿਆ ਗਿਆ ਸੀ। ਇਹ ਗਾਣਾ ਜਦੋਂ ਮਾਰਕੀਟ ਦੇ ਵਿੱਚ ਆਇਆ, ਲੋਕਾਂ ਨੇ ਸੁਣਿਆ ਤਾਂ ਹਰ ਪਾਸੇ ਧੂਮਾਂ ਪੈ ਗਈਆਂ। ਉਸ ਸਮੇਂ ਤੱਕ ਰਣਜੀਤ ਬਾਵਾ ਨੂੰ ਕੋਈ ਨਹੀਂ ਜਾਣਦਾ ਸੀ, ਬਹੁਤਾ ਉਹਨਾਂ ਦੇ ਬਾਰੇ ਕੁਝ ਪਤਾ ਨਹੀਂ ਸੀ। 14 ਮਾਰਚ ਨੂੰ 1989 ਦੇ ਵਿੱਚ ਜੰਮਿਆ ਇਹ ਮੁੰਡਾ ਗੁਰਦਾਸਪੁਰ ਦੇ ਵਡਾਲਾ ਗ੍ਰੰਥੀਆਂ ਦੇ ਵਿੱਚ ਹੋਇਆ ਸੀ। ਡਬਲ ਐਮਏ ਇਸਨੇ ਕੀਤੀ, ਪੜ੍ਹਾਈ ਲਿਖਾਈ ਦਾ ਵੀ ਸ਼ੌਂਕ ਸੀ, ਪਰ ਨਾਲ ਹੀ ਇੱਕ ਸ਼ੌਂਕ ਰੱਖਦਾ ਸੀ ਗਾਣੇ ਗਾਣ ਦਾ, ਸਿੰਗਿੰਗ ਦਾ। ਸਕੂਲ, ਕਾਲਜ ਜਾਂ ਫਿਰ ਫੰਕਸ਼ਨ, ਉਹਨਾਂ ਦੇ ਵਿੱਚ ਅਕਸਰ ਹੀ ਗਾਉਂਦਾ ਹੁੰਦਾ ਸੀ। ਉਤਸ਼ਾਹ ਮਿਲਿਆ, ਪਰਿਵਾਰਕ ਮੈਂਬਰਾਂ ਨੇ ਸਾਥ ਦਿੱਤਾ ਅਤੇ ਫਿਰ ਇਹ ਬਣਿਆ ਇੱਕ ਵੱਡਾ ਸਿੰਗਰ ਰਣਜੀਤ ਬਾਵਾ। ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕੁਝ ਕਿੱਸੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇੱਕ ਲੰਬਾ ਸੰਘਰਸ਼ ਵੀ ਕੀਤਾ, ਇੱਕ ਲੰਬੀ ਮਿਹਨਤ ਵੀ ਕੀਤੀ ਹੈ, ਕਿੰਨੇ ਹੀ ਇਹੋ ਜਿਹੇ ਸਿੰਗਿੰਗ ਕੰਪੀਟੀਸ਼ਨਸ ਦੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਉਸ ਤੋਂ ਬਾਅਦ ਜਾ ਕੇ ਉਹਨਾਂ ਦੀ ਗਾਇਕੀ ਨੂੰ ਪਛਾਣਿਆ ਵੀ ਗਿਆ ਅਤੇ ਉਹਨਾਂ ਨੇ ਖੁਦ ਇਸ ਨੂੰ ਹੋਰ ਨਿਖਾਰਿਆ ਵੀ ਹੈ।
ਆਵਾਜ਼ ਪੰਜਾਬ ਦੀ ਸੀਜ਼ਨ 3 ਦੇ ਵਿੱਚ ਭਾਗ ਲੈਣ ਵਾਲਾ ਇਹ ਨੌਜਵਾਨ ਅਤੇ ਸੋਹਣਾ ਗੱਭਰੂ ਜਵਾਨ, ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਪੰਜਾਬੀਆਂ ਨੂੰ ਇਹੋ ਜਿਹੇ ਵੱਡੇ ਗਾਣੇ ਦੇਵੇਗਾ ਕਿ ਸਤਿੰਦਰ ਸੱਤੀ ਵਰਗੇ ਮਹਾਨ ਕਲਾਕਾਰਾਂ ਦੇ ਵੱਲੋਂ ਇਸ ਨੂੰ ਸ਼ਿਵ ਕੁਮਾਰ ਬਟਾਲਵੀ ਆਖ ਦਿੱਤਾ ਜਾਵੇਗਾ। ਇਹਨਾਂ ਦੇ ਹੁਨਰ ਨੂੰ ਸਹੀ ਤੌਰ ਤੇ ਪਹਿਚਾਣਿਆ ਗਿਆ। ਇਸ ਮਗਰੋਂ ਅਲੱਗ-ਅਲੱਗ ਸਟੇਜਾਂ ਤੇ ਇਹਨਾਂ ਦੇ ਗਾਣੇ ਆਂਦੇ ਗਏ। 2013 ਦੇ ਵਿੱਚ ਪਹਿਲਾ ਗਾਣਾ ਜੱਟ ਦੀ ਅਕਲ ਆਈ, ਜੋ ਕਿ ਚਰਨ ਲਿਖਾਰੀ ਦੇ ਵੱਲੋਂ ਲਿਖਿਆ ਗਿਆ ਸੀ। ਪਹਿਲਾ ਹੀ ਗਾਣਾ ਸੁਪਰ ਹਿੱਟ ਰਿਹਾ। ਤੂਫਾਨ ਸਿੰਘ, ਹਾਈ ਐਂਡ ਯਾਰੀਆਂ, ਤਾਰਾ ਮੀਰਾ, ਕਈ ਪੰਜਾਬੀ ਸੁਪਰ ਹਿੱਟ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ ਅਤੇ ਅਵਾਰਡ ਵੀ ਹਾਸਲ ਕਰ ਚੁੱਕੇ ਨੇ। ਕੁਲਦੀਪ ਮਾਣਕ ਇਹਨਾਂ ਦੇ ਪਸੰਦੀਦਾ ਸਿੰਗਰ ਨੇ ਅਤੇ ਗੱਗੂ ਗਿੱਲ ਪਸੰਦੀਦਾ ਐਕਟਰ ਨੇ। ਰਣਜੀਤ ਬਾਵਾ, ਮਾਤਾ ਗੁਰਮੀਤ ਕੌਰ, ਪਿਤਾ ਗੱਜਣ ਸਿੰਘ ਬਾਜਵਾ ਦੇ ਘਰ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਅਣਹੋਣੀ ਇਹੀ ਹੋਈ ਹੈ ਕਿ ਬਚਪਨ ਦੇ ਵਿੱਚ ਹੀ ਇਹਨਾਂ ਨੇ ਪਿਤਾ ਨੂੰ ਗਵਾ ਦਿੱਤਾ ਅਤੇ ਸਾਰੀ ਪੜ੍ਹਾਈ ਸਰਕਾਰੀ ਸਕੂਲ ਦੇ ਵਿੱਚ ਪੂਰੀ ਕੀਤੀ। ਇਸ ਮਗਰੋਂ ਡਬਲ ਐਮਏ ਕੀਤੀ ਪੋਲੀਟੀਕਲ ਸਾਇੰਸ ਦੇ ਵਿੱਚ, ਮਿਊਜ਼ਿਕ ਦੇ ਵਿੱਚ ਜੀਡੀਯੂ ਅੰਮ੍ਰਿਤਸਰ ਤੋਂ ਕੀਤੀ ਗਈ ਹੈ। ਬਚਪਨ ਤੋਂ ਗਾਇਕੀ ਦਾ ਸ਼ੌਂਕ ਰੱਖਣ ਵਾਲਾ ਇਹ ਮੁੰਡਾ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਵੀ ਚੰਗੀ ਤਰ੍ਹਾਂ ਸਮਝਦਾ ਸੀ। ਸਕੂਲ ਦੇ ਹਰ ਫੰਕਸ਼ਨ ਦੇ ਵਿੱਚ ਇਹ ਗਾਣਾ ਗਾਉਂਦਾ ਸੀ। ਬੋਲ ਮਿੱਟੀ ਦਿਆ ਬਾਵਿਆ, ਇਹ ਗਾਣਾ ਅਕਸਰ ਉਹ ਸਕੂਲ ਦੇ ਵਿੱਚ ਗਾਇਆ ਕਰਦੇ ਸੀ, ਜਿਸ ਦੇ ਕਾਰਨ ਅਧਿਆਪਕ, ਪ੍ਰਿੰਸੀਪਲ ਉਹਨਾਂ ਨੂੰ ਖੂਬ ਸਰਾਹੁੰਦੇ ਸੀ, ਪ੍ਰੈਕਟਿਸ ਕਰਵਾਉਂਦੇ ਸੀ ਅਤੇ ਸਿੰਗਰ ਬਣਨ ਦੇ ਲਈ ਪ੍ਰੇਰਨਾ ਵੀ ਦਿੰਦੇ ਸੀ। ਇੱਥੋਂ ਹੀ ਇਹਨਾਂ ਦਾ ਨਾਮ ਬਾਜਵਾ ਤੋਂ ਬਾਵਾ ਪੈ ਗਿਆ। ਇਸੇ ਤਰ੍ਹਾਂ ਉਹ ਲੋਕਾਂ ਦੇ ਸਾਹਮਣੇ ਆਪਣੀ ਇਹੀ ਪਹਿਚਾਣ ਲੈ ਕੇ ਆਏ ਅਤੇ ਰਣਜੀਤ ਬਾਵਾ ਦੇ ਨਾਮ ਨਾਲ ਮਸ਼ਹੂਰ ਹੋ ਗਏ। ਰਣਜੀਤ ਬਾਵਾ ਨੇ ਹੁਣ ਤੱਕ ਕਈ ਮਸ਼ਹੂਰ ਗਾਣੇ ਦਿੱਤੇ ਨੇ, ਜਿਨ੍ਹਾਂ ਦੇ ਵਿੱਚੋਂ ਤੇਰੇ ਬਿਨਾਂ ਮੇਰਾ ਕੌਣ ਨੀ ਮਿੱਟੀਏ, ਜੋ ਕਿ ਮੈਨੂੰ ਵੀ ਬਹੁਤ ਪਸੰਦ ਹੈ। ਕਦੇ ਮੱਥਾ ਕੰਧ ਨਾਲ, ਕਦੇ ਸਰਹੰਦ ਨਾਲ, ਇਹ ਗਾਣਾ ਵੀ ਤੁਸੀਂ ਬਾਖੂਬੀ ਸੁਣਿਆ। ਸਕੂਲਾਂ ਦੇ ਵਿੱਚ ਅੱਜ ਕੱਲ੍ਹ ਬੱਚੇ ਇਸ ਦੇ ਉੱਪਰ ਸਟੇਜ ਪਰਫਾਰਮੈਂਸ ਦੇ ਰਹੇ ਨੇ। 21ਵੀਂ ਸਦੀ, ਫਤਿਹ, ਬੈਂਡ, ਇੰਪ੍ਰੈਸ, ਫੁਲਕਾਰੀ, ਕਿੰਨੇ ਹੀ ਗਾਣਿਆਂ ਦਾ ਨਾਮ ਲੈ ਲਵੋ ਅਤੇ ਤੁਸੀਂ ਉਹ ਸਾਰੇ ਹੀ ਨਾ ਸਿਰਫ ਸੁਣੇ ਹੋਣਗੇ, ਸਗੋਂ ਉਹਨਾਂ ਦੇ ਉੱਪਰ ਤੁਸੀਂ ਖੁਦ ਵੀ ਭੰਗੜਾ ਪਾਇਆ ਹੋਵੇਗਾ। ਤੁਹਾਡਾ ਪਸੰਦੀਦਾ ਗਾਣਾ ਰਣਜੀਤ ਬਾਵਾ ਦਾ ਗਾਇਆ ਹੋਇਆ ਕਿਹੜਾ ਹੈ, ਜ਼ਰੂਰ ਦੱਸਿਓ। ਪਰ ਇਸ ਤੋਂ ਪਹਿਲਾਂ ਆਪਾਂ ਉਹਨਾਂ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਕੁਝ ਹੋਰ ਗੱਲਾਂ ਤੇ ਵੀ ਝਾਤ ਮਾਰ ਲੈਂਦੇ ਹਾਂ। ਜੱਟ ਦੀ ਅਕਲ ਗਾਣੇ ਦੇ ਨਾਲ ਹੀ ਉਹਨਾਂ ਨੂੰ ਪ੍ਰਸਿੱਧੀ ਮਿਲ ਗਈ ਸੀ। 2015 ਦੇ ਵਿੱਚ ਉਹਨਾਂ ਦੀ ਐਲਬਮ ਆਈ ਸੀ ਮਿੱਟੀ ਦਾ ਬਾਵਾ। ਇਸ ਦੇ ਨਾਲ ਉਹਨਾਂ ਨੇ ਆਪਣੀ ਸ਼ੁਰੂਆਤ ਕੀਤੀ। ਬਾਵਾ ਆਪਣੇ ਫਿਲਮੀ ਸਫ਼ਰ ਦੀ ਸ਼ੁਰੂਆਤ ਵੀ ਕਰ ਚੁੱਕਿਆ ਤੇ ਲੋਕਾਂ ਨੇ ਉਹਨਾਂ ਨੂੰ ਖੂਬ ਪਿਆਰ ਵੀ ਦਿੱਤਾ। ਬਚਪਨ ਤੋਂ ਹੀ ਸੰਗੀਤ ਦੇ ਨਾਲ ਜੁੜਿਆ ਹੋਇਆ ਇਹ ਮੁੰਡਾ 6ਵੀਂ ਜਮਾਤ ਵਿੱਚ ਉਸਨੇ ਆਪਣੇ ਸਕੂਲ ਦੇ ਵਿੱਚ ਇਹ ਗੀਤ ਗਾਇਆ ਸੀ, ਜਿਸ ਦੇ ਕਾਰਨ ਉਸ ਦਾ ਨਾਮ ਬਾਵਾ ਪਿਆ। ਸੰਗੀਤ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਲੱਗੇ ਅਤੇ ਬਾਵੇ ਨੂੰ ਹਰ ਕੋਈ ਸਹਾਰਦਾ ਸੀ। ਇਸ ਤੋਂ ਇਲਾਵਾ ਕੰਗਨਾ ਰਣੌਤ ਨੂੰ ਠੋਕਵੇਂ ਜਵਾਬ ਦੇ ਕੇ ਵੀ ਉਹ ਕਈ ਵਾਰ ਸੁਰਖੀਆਂ ਦੇ ਵਿੱਚ ਰਹੇ ਅਤੇ ਨਾਲ ਹੀ ਹਿਮਾਚਲ ਦੇ ਵਿੱਚ ਇੱਕ ਵਾਰ ਉਹਨਾਂ ਦਾ ਲਾਈਵ ਕਨਸਰਟ ਹੋਣਾ ਸੀ, ਪਰ ਉਹ ਕੁਝ ਕਾਰਨਾਂ ਕਰਕੇ ਜਿਹੜਾ ਕਿ ਇਹਨਾਂ ਦੇ ਵੱਲੋਂ ਇੱਕ ਗਾਣਾ ਗਾਇਆ ਗਿਆ ਸੀ, ਉਸ ਦੇ ਕਾਰਨ ਉਸ ਨੂੰ ਉੱਥੇ ਪ੍ਰੋਗਰਾਮ ਨੂੰ ਨਹੀਂ ਹੋਣ ਦਿੱਤਾ ਗਿਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਪ੍ਰੋਗਰਾਮ ਨਾ ਹੋਣ ਦਾ ਕਾਰਨ ਇਹ ਸੀ ਕਿ ਮੇਰਾ ਕੀ ਕਸੂਰ ਇਹਨਾਂ ਦੇ ਵੱਲੋਂ ਗਾਇਆ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਭੰਡਿਆ ਗਿਆ। ਹਾਲਾਂਕਿ ਪੰਜਾਬੀ ਲੋਕਾਂ ਨੂੰ ਇਸੇ ਗੱਲ ਕਰਕੇ ਇਹਨਾਂ ਦੇ ਨਾਲ ਹੋਰ ਵੀ ਜ਼ਿਆਦਾ ਗੂੜ੍ਹਾ ਪਿਆਰ ਪੈ ਗਿਆ।